ਹੈਲੋ ਗਾਇਸ, ਕਿੱਦਾਂ ਜੀ? ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ। ਤੇ ਅੱਜ ਆਪਾਂ ਸੋਚਿਆ ਸੀ ਚਲੋ ਅੱਜ ਆਪਾਂ ਖੇਤ ਚੱਲਦੇ ਹਾਂ, ਗੇੜਾ ਲਾ ਕੇ ਆਨੇ ਹਾਂ। ਯਾਨੀ ਆਪਣਾ ਆਪਣਾ ਵੀ ਹੈਗਾ ਖੇਤ, ਨਹੀਂ ਵੀ ਹੈਗਾ। ਤੇ ਜਿਹਨੇ ਆਪਣਾ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਜਾ ਕੇ ਭਾਈ YouTube channel ਨੂੰ ਸਬਸਕ੍ਰਾਈਬ ਕਰੋ। ਤੇ ਆ ਵੇਖੋ ਲਾਡੀ ਬੈਠਾ ਸੀ ਵੱਟ ਤੇ। ਤੇ ਯਾਰ ਆਪਣੀ ਜ਼ਮੀਨ ਐਨ, ਪਹਿਲੀ ਗੱਲ ਆਪਣੀ ਮਾਤਾ ਧਰਤ ਮਾਤਾ ਆਪਣੀ ਇੰਨੀ ਕੋਈ ਜ਼ਮੀਨ ਹੈਗੀ ਆਪਣੇ ਕੋਲ ਸਿਰਫ ਆ ਕਿੰਨੀ ਹੋ ਗਈ ਹੈ? ਦੋ ਕਿਆ ਮਤਲਬ ਕਨਾਲ ਹੈਗੀ ਹੈ ਕਿ ਮੈਨੂੰ ਇੰਨਾ ਨਹੀਂ ਪਤਾ ਹੈਗਾ, ਬਸ ਆਹ ਚੀਜ਼ ਹੈਗੀ ਆਪਣੇ ਕੋਲ। ਉਧਰ ਨਾਲ ਜਿਹੜੀ ਕਣਕ ਦੇਖ ਰਹੀ ਸੀ ਉਹ ਲਾਡੀ ਦੇ ਡੈਡੀ ਹੋਰਾਂ ਦੇ, ਮਤਲਬ ਵਾਲਿਆਂ ਦੀ ਮੰਮੀ ਦੀ, ਭੂਆ ਦੀ, ਉਹ ਉਹਨਾਂ ਦੀ ਪਈ ਹੈ, ਆਪਾਂ ਨੂੰ ਨਹੀਂ ਦਿੱਤੀ। ਤੇ ਆਹ ਲਾਡੀ ਦੇ ਡੈਡੀ ਦੇ ਵੰਡੇ ਦੀ ਹੈ ਇੰਨੀ ਕੁ, ਸਾਡੇ ਕੋਲ ਹੋਰ ਹੈ ਨਹੀਂ ਜ਼ਿਆਦਾ। ਹੈਂ ਹਾਂ ਲਵਾਂਗੇ, ਲਾਡੀ ਲਊਗਾ ਨਾ, ਲੈਂਗੇ ਕਦੇ ਕਦੇ।
लेंगे ਜ਼ਮੀਨ।
ਲਾਡੀ ਮੈਨੂੰ ਸੁਪਨੇ ਮੇਰੇ ਪੂਰੇ ਕਰਾਊਗਾ, ਲਾਡੀ ਵਿਖਾਊਗਾ ਜ਼ਮੀਨ। ਨਾ ਤਾਂ ਮੇਰੀ ਮੰਮੀ ਹੋਰਾਂ ਕੋਲ ਜ਼ਮੀਨ ਸੀ, ਪਾਪੇ ਹੋਰਾਂ ਕੋਲ ਨਾ ਆਗਾ ਜ਼ਮੀਨ ਹੈਗੀ,
लेंगे।
ਤੇ ਫਿਰ ਲਾਡੀ ਲੈ ਕੇ ਦਿਖਾਊਗਾ ਜ਼ਮੀਨ। ਤੇ ਆਪਾਂ ਆਏ ਸੀ ਅੱਜ ਨਾਲੇ ਵੀਡੀਓ ਸ਼ੂਟ ਕਰਨ, ਵੀਡੀਓ ਬਣਾ ਲੈਂਦੇ। ਤੇ ਆਹ ਵੇਖੋ ਆਹ ਲਸਣ ਬੀਜਿਆ ਪਿਆ, ਇਹਨਾਂ ਦੇ ਚਾਚੇ ਹੋਰਾਂ ਦਾ ਲਸਣ ਬੀਜਿਆ ਪਿਆ। ਤੇ ਆਹ ਚਾਚੇ ਹੋਰਾਂ ਨੇ, ਇਹਨਾਂ ਨੇ ਦਾ ਡੈਡੀ ਤੇ ਚਾਚਾ ਆਏ ਸੀ, ਸਰੋਂ ਬੀਜੀ ਹੈ ਤੇ ਵਿੱਚ ਕਣਕ ਹੈ। ਉਹ ਵੇਖੋ ਗੋਡੀ ਕਰ ਰਿਹਾ ਨਾ, ਉਹ ਮੇਰਾ ਚਾਚਾ ਸਹੁਰਾ ਲੱਗ ਰਿਹਾ ਆਪਦੀ ਜ਼ਮੀਨ 'ਚ ਗੋਡੀ ਕਰਨ। ਤੇ ਉਹ ਆਪਣੀ ਖੜੀ ਐਕਟੀਵਾ। ਚਲੀਏ ਵੀਡੀਓ ਬਣਾਈਏ? ਹਾਂ ਬਣਾ ਕੇ ਚੱਲਦੇ ਹਾਂ। ਤੇ ਆਹ ਵੇਖੋ ਉਹਨਾਂ ਨੇ ਮੇਥਰਾ ਬੀਜਿਆ, ਲਸਣ ਹੈ।
ਮੇਰੀ ਬਣਾਵੀਂ ਇੱਕ ਮਿੰਟ, ਮੇਰੀ ਬਣਾਵੀਂ ਇੱਕ ਮਿੰਟ।
ਆਹ ਲੈ ਤੂੰ ਪਕੜ ਰੱਖ ਮੇਰਾ ਕੈਮਰਾ, ਬੰਦ ਨਾ ਕਰੇ, ਕੁਛ ਨਹੀਂ ਹੁੰਦਾ।
ਬੰਦ ਕਰ ਦੇ ਕੋਈ ਨਾ।
ਤੇ ਆਹ ਵੇਖੋ ਮੇਥਰਾ ਖੜਾ। ਪੈਸਾ ਹੀ ਹੈ, ਜ਼ਮੀਨ ਘਰ ਦੀ ਹੋਵੇ ਤਾਂ ਬੰਦਾ ਕੀ ਨਹੀਂ ਬੀਜ ਸਕਦਾ।
ਇੱਥੇ ਆਪਣਾ ਲਸਣ ਦੀ ਬੀਜ ਦੇ ਨਾ।
ਹੈਂ ਇੱਥੇ ਤੇ ਹੋਰ ਇਹ ਫਿਰ ਇੱਕ ਵਾਰੀ ਤੇਰੇ ਚਾਚੇ ਨੂੰ ਦਿੱਤੀ ਹੈ, ਜੇ ਅਗਾਂਹ ਤੇਰੇ ਚਾਚੇ ਹੋਰੀ ਕਵਣਗੇ ਤੇ ਆਪਾਂ ਇਹ ਤਾਂ ਤੇਰੇ ਚਾਚੇ ਹੋਰੀ ਆਂਦੇ ਸਾਨੂੰ ਦੇ ਦਿਓ, ਤੁਸੀਂ ਇੱਕ ਵਾਰੀ ਆਪਦੇ ਤੋਂ ਬੀਜੋ ਨਾ।
ਲਸਣ ਦੀ। ਹੂੰ। ਚੱਲ।
ਤੇ ਆ ਇਹਦੇ ਵਿੱਚ ਕੀ ਖਰੇ ਕਹੀ ਜਾਂਦੇ ਸੀ, ਕੀ ਬੀਜਣਾ? ਭਿੰਡੀਆਂ ਕਹਿੰਦੇ ਅਸੀਂ ਇਹਦੇ 'ਚ ਭਿੰਡੀ ਬੀਜਾਂਗੇ। ਤੇ ਉਹ ਵੇਖੋ ਇਹਦੀ ਚਾਚੀ ਮੇਥਰਾ ਤੋੜੀ ਜਾਂਦੀ ਹੈ। ਘਰੇ ਦੀ ਜ਼ਮੀਨ ਹੋਵੇ ਚਾਹੇ ਕਿੱਲਾ ਹੀ ਕਿਉਂ ਨਾ ਹੋਵੇ। ਤੇ ਆ ਵੇਖੋ ਸਰੋਂ, ਆ ਵੇਖੋ ਪਾਣੀ ਲੱਗ ਰਿਹਾ ਪੱਠਿਆਂ ਨੂੰ ਉਹਨਾਂ ਦੇ। ਤੁਹਾਨੂੰ ਮੈਂ ਦੱਸਾਂ, ਵੇਖ ਇਹਨਾਂ ਨੇ ਲਸਣ, ਮੇਥਾ, ਪੱਠੇ ਬੀਜ ਰੱਖਿਆ, ਕਿੱਲਾ ਇੱਕ ਹੈਗਾ ਤੇ ਵੇਖ ਫਸਲ ਕਿੰਨੀ। ਲਾਡੀ ਵਾਲਾ ਗਿਫਟ ਕਰਾਂ ਹੈਲਮਟ। ਲੋਕੀ ਤਾਂ ਲਾਉਂਦਾ ਮੋਟਰਸਾਈਕਲਾਂ ਨੂੰ ਤੇ ਸਾਡੇ ਇਹਦੇ ਵੇਖ ਕਿਹਨੂੰ ਲੱਗਿਆ, ਮੋਢ ਨੂੰ ਲੱਗਿਆ ਹੋਇਆ ਹੈਲਮਟ। ਮੰਨਦੇ ਹੋ ਕਿੰਨਾ ਸੋਹਣਾ ਲੱਗ ਰਿਹਾ, ਮਸਤ ਲੱਗ ਰਿਹਾ ਨਾ ਹੈਲਮਟ। ਆਹ ਦੇਖੋ, ਮੰਨਦੇ ਹੋ ਤੁਸੀਂ? ਹੈਂ ਮਾਰਦੇ ਮਾਰਦੇ ਲਾਡੀ ਇਹਦੀ ਚਾਚੀ ਦੇ ਵੱਟਾ ਮਾਰਦਾ। ਨਹੀਂ ਠੁੱਕਿਆ, ਹੋਰ ਠੋਕੀ।
ਉਹਨੇ ਵੇਖਿਆ ਤੇ ਲਾਡੀ ਨੇ ਆਖਿਆ ਵੀ ਘਰ ਵੇਖ। ਬਚ ਗਿਆ, ਠੁੱਕਿਆ ਕੋਈ। ਚਲ ਕੋਈ ਗੱਲ ਤੂੰ ਬਣਾ।
ਬੰਦ ਕਰੀ, ਬੰਦ ਕਰੀ।
ਤੇ ਆ ਵੇਖੋ, ਆਪਾਂ ਇੱਥੇ ਆ ਕੇ ਪਹੁੰਚ ਆਏ, ਹੌਲੇ ਹੌਲੇ ਤੁਰ ਕੇ ਵੀਡੀਓ ਲਈ ਬਣਾ।
ਉਹ ਵੱਢ ਕੇ ਲੈ ਜਾਂਦੇ ਨੇ ਜਿਹੜੇ ਆਂਦੇ ਨੇ, ਤੇ ਉਹ ਵੇਖੀ ਵੀ ਤੋੜ ਲਈਏ ਕਿ ਕੁਛ ਹੈ।
ਤੇ ਆ ਵੇਖੋ, ਤੋੜ ਰਹੇ ਆ ਮੇਥਰਾ।
ਸੋਹਣਾ ਸੋਹਣਾ।
ਨਹੀਂ, ਮੋਟਾ ਮੋਟਾ ਦੋ ਕੁ ਤੋੜ ਕੇ
ਰੇਤੇ ਵਾਲੇ ਵਿੱਚ ਕੱਢ ਲੈ।
ਖਾਣਾ ਹੈਗਾ।
ਖਾਲ ਵਿੱਚ ਕੱਢ ਲੈ, ਮੈਂ ਕਿਹੜਾ ਆਂਦੀ ਪਈ ਤੂੰ ਸਬਜ਼ੀ ਬਣਾਊ। ਕਿਵੇਂ ਪੁੱਤਰ?
ਆ ਇੱਕ
ਠੀਕ ਹੈ।
ਆ ਘਰ ਦਾ ਮੇਥਰਾ ਵੇ, ਘਰ ਦਾ ਮੇਥਰਾ ਵੇ, ਮੰਡੀ 'ਚ ਲੈਣਾ, ਉਹ ਪਾਣੀ 'ਚ ਪਾ ਪਾ ਕੇ ਖਰਾਬ ਕਰ ਦਿੰਦੇ ਆ। ਘਰੇ ਮੇਥਰਾ ਵੇ ਤਾਜ਼ਾ ਟੇਸਟ ਲੱਗਦਾ। ਤੇ ਆ ਵੇਖੋ, ਲਾਡੀ ਦੇ ਚਾਚੇ ਹੋਰਾਂ ਦੀ ਟਾਹਣੀ ਆ ਹੈਗੀ ਹੈ। ਇਹਨਾਂ ਦੇ ਬੂਟੇ ਬੀਜ ਰੱਖੇ ਆ। ਕਿਹਨੂੰ ਆਂਦੇ ਆ? ਸੰਤਰਿਆਂ ਦੇ। ਤੁਹਾਡੇ ਖਰਗੋਸ਼ ਕਿਹਦਾ ਸੱਚੀ?
ਉਹ ਦੂਜੇ ਆਪਣੇ ਇੱਕ ਤਾਂ ਪਤਾ ਲੱਭਾ ਹੀ ਕੋਈ ਨਹੀਂ।
ਇੱਕ ਕਿਤੇ?
ਇੱਕ ਛੱਡ ਆਏ ਮੜੋਨਾ ਕਰੇ।
ਹੂੰ, ਮੈਂ ਅੱਜ ਖਰਗੋਸ਼ ਵੇਖਣਾ ਹੀ ਪਹਿਲਾਂ ਹੀ ਛੱਡ ਆਏ।
ਉਹ ਤੇਜ ਕਰੇ, ਤੇਜੂ ਤੇਜੂ ਜਿਹੜਾ
ਤੇ ਆਪਣੀ ਗੁੜੀਆ ਕਿੱਥੇ ਗਈਆਂ?
ਸਕੂਲ ਆਉਣ ਦੇ ਦਿੰਦੀ ਹੈ ਜਿੰਦਰ ਨਾਲ।
ਅੱਛਾ, ਤੇ ਹੁਣ ਆਪਾਂ ਦੇਖਦੇ ਹਾਂ ਹੋਰ ਕੋਈ ਵੀਡੀਓ ਇੱਕ ਦੀ ਬਣਾਉਂਦੇ ਆ, ਫਿਰ ਆਪਾਂ ਚੱਲਦੇ ਹਾਂ ਘਰਾਂ ਨੂੰ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਘਰੇ ਜਾ ਕੇ ਤੁਹਾਨੂੰ ਜੀ। ਤੇ ਆ ਵੇਖੋ, ਆਪਾਂ ਹੁਣ ਘਰੇ ਪਹੁੰਚ ਆਏ ਹੈਗੇ ਆ ਤੇ ਹੁਣ ਲਾਡੀ ਲੱਗ ਰਿਹਾ ਵੀਡੀਓ ਬਣਾਉਣ ਵਾਸਤੇ, ਐਡੀਟਿੰਗ ਕਰਦਾ, ਫਿਰ ਵੀਡੀਓ ਚੜਾਵਾਂਗੇ। ਤੇ ਆਪਣਾ ਵੇਖ ਲਓ, ਆਹ ਵੇਖ ਮਸ਼ੀਨ ਅੱਜ ਸੁਮਨ ਨੇ ਵੇਖ ਚਿੱਕੜ ਕਿੰਨਾ ਕਰਤਾ। ਤੇ ਉਹ ਉਹਨਾਂ ਨੇ ਬਣਾਈ ਸੀ ਚਾਹ, ਕਹਿੰਦੇ ਚਾਹ ਪੀਤੀ ਜੋ, ਆਪਾਂ ਆਖਿਆ ਨਹੀਂ, ਚਾਹ ਨਹੀਂ ਪੀਣੀ ਆਪਾਂ। ਤੇ ਆਪਣੇ ਤੁਸੀਂ ਐਂਡ ਤੱਕ ਵਲੋਗ ਤੇ ਐਂ ਬਣਿਆ ਰਿਹਾ ਕਰੋ। ਆਪਣੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਤੇ ਅੱਜ ਦਾ ਆਪਣਾ ਬਸ ਇੰਨਾ ਕੋਈ ਵਲੋਗ ਹੈਗਾ, ਠੀਕ ਹੈ। ਮਿਲਦੇ ਹਾਂ ਆਪਾਂ ਕੱਲ ਦੇ ਵਲੋਗ 'ਚ ਤੁਹਾਨੂੰ।
ਅਜੇ ਉਹ ਜੁਲਾਈ ਤੇ ਕੋਈ ਨਹੀਂ।
ਬਾਏ ਬਾਏ।